ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ। ਗੱਲ ਕਰਾਂਗੇ ਆਪਾਂ ਕੁੜੀਆਂ ਬਾਰੇ, ਧੀਆਂ ਧਿਆਣੀਆਂ ਬਾਰੇ। ਤੇ ਕੁੜੀਆਂ ਨੂੰ, ਧੀਆਂ ਨੂੰ ਕਿੰਨੇ ਲੋਕ ਪਿਆਰ ਕਰਦੇ ਆ ਤੇ ਕਿੰਨੇ ਲੋਕ ਇਹਨਾਂ ਤੋਂ ਮੂੰਹ ਫੇਰਦੇ ਆ ਵੀ ਜਿਨ੍ਹਾਂ ਨੂੰ ਕੁੜੀਆਂ ਪਸੰਦ ਨਹੀਂ ਹੁੰਦੀਆਂ। ਗੱਲ ਕਰਾਂਗੇ ਜਿਨ੍ਹਾਂ ਨੂੰ ਕੁੜੀਆਂ ਨਹੀਂ ਪਸੰਦ ਹੁੰਦੀਆਂ। ਮਤਲਬ ਜਦੋਂ ਕਿਸੇ ਦੇ ਘਰੇ ਬੇਟੀ ਪੈਦਾ ਹੁੰਦੀ ਆ ਤੇ ਕਹਿ ਦਿੰਦੇ ਵੀ ਚਲੋ ਪਰਮਾਤਮਾ ਜੇ ਕੋਈ ਚੰਗੀ ਚੀਜ਼ ਦੇ ਦਿੰਦਾ ਤੇ ਵਧੀਆ ਸੀਗਾ। ਕਿਉਂ, ਕੀ ਗੱਲ, ਕੁੜੀ ਚੰਗੀ ਚੀਜ਼ ਨਹੀਂ ਹੈਗੀ? ਜਦੋਂ ਆਪਾਂ ਪੁੱਤ ਵਿਆਹੁਣੇ ਹੁੰਦੇ ਆ ਫਿਰ ਆਪਾਂ ਰਿਸ਼ਤੇ ਲੱਭਦੇ ਆ ਵੀ ਕੋਈ ਚੰਗੇ ਘਰ ਦੀ ਕੁੜੀ ਹੋਵੇ, ਚੰਗੇ ਸੰਸਕਾਰਾਂ ਵਾਲੀ ਹੋਵੇ। ਪੁੱਤ ਵਿਆਹੁਣਾ ਅਕਸਰ ਧੀ ਨਾਲ ਹੀ ਵਿਆਹੋਗੇ, ਕੁੜੀ ਨਾਲ ਹੀ ਵਿਆਹੋਗੇ ਕਿਸੇ ਨਾਲ। ਮੁੰਡੇ ਵਿਆਹੁਣ ਲਈ ਕੁੜੀਆਂ ਚਾਹੀਦੀਆਂ, ਪਰ ਕੁੜੀਆਂ ਘਰੇ ਜੰਮਣੀਆਂ ਨਹੀਂ ਚਾਹੀਦੀਆਂ। ਇੱਦਾਂ ਕਿਉਂ ਹੁੰਦਾ ਆ? ਇਹ ਨਹੀਂ ਹੋਣਾ ਚਾਹੀਦਾ, ਇਹ ਗਲਤ ਗੱਲ ਆ ਵੀ ਤੁਸੀਂ ਕੁੜੀ ਨੂੰ ਨਫ਼ਰਤ ਕਰਦੇ ਹੋ ਤਾਂ ਪੁੱਤ ਵਿਆਹੁਣ ਵਾਸਤੇ ਵਧੀਆ ਰਿਸ਼ਤਾ ਲੱਭਦੇ ਫਿਰਦੇ ਹੋ। ਨਫ਼ਰਤ ਕੀਤੀ ਜਾਂਦੀ ਆ ਕੁੜੀਆਂ ਨੂੰ। ਜੇ ਕਿਸੇ ਦੇ ਘਰ ਇੱਕ ਕੁੜੀ ਆ, ਦੋ ਆ, ਤਿੰਨ ਆ, ਚਾਰ ਆ, ਪੰਜ ਆ, ਫਿਰ ਵੀ ਉਹਨਾਂ ਨੂੰ ਹੁੰਦਾ ਕਿ ਸਾਡੇ ਘਰੇ ਇੱਕ ਮੁੰਡਾ ਜ਼ਰੂਰ ਹੋਵੇ। ਉਹ ਵਾਹਿਗੁਰੂ ਦੀ ਦਾਤ ਆ, ਪਰਮਾਤਮਾ ਨੂੰ ਵੀ ਸਭ ਨੂੰ ਪੁੱਤ ਦੇਣਾ ਚਾਹੀਦਾ ਆ ਕਿ ਕੋਈ ਤਰਸੇ ਨਾ ਇਸ ਚੀਜ਼ ਨੂੰ। ਪਰ ਦੂਜੇ ਪਾਸੇ ਧੀਆਂ ਨੂੰ ਪਿਆਰ ਕਰਨ ਵਾਲੇ, ਕਿਸੇ ਦੀ ਗੱਲ ਦੱਸਦੀ ਆ ਵੀ ਉਹ ਦੋ ਭਰਾ ਸੀਗੇ, ਮੁੰਡੇ ਸੀਗੇ ਉਹ, ਉਹਨਾਂ ਦੀ ਭੈਣ ਨਹੀਂ ਸੀ ਹੈਗੀ, ਭੂਆ ਵੀ ਨਹੀਂ ਸੀ ਹੈਗੀ। ਉਹਦੇ ਡੈਡੀ ਹੋਣੀ ਵੀ ਭਰਾ ਹੀ ਸੀਗੇ ਤੇ ਗਾਂਹ ਉਹ ਬੱਚੇ ਮੁੰਡੇ ਵੀ ਆਪ ਹੀ ਭਰਾ ਹੀ ਸੀਗੇ, ਭੈਣਾਂ ਨਹੀਂ, ਭੈਣ ਨਾ ਭੂਆ ਸੀ ਨਾ ਭੈਣ ਸੀ। ਉਹਦੇ ਘਰੇ ਬੇਟੀ ਹੋਈ ਪਹਿਲੀ। ਉਹ ਕਹਿੰਦਾ ਮੈਂ ਰੱਬ ਦਾ ਸੱਤ ਵਾਰ ਸ਼ੁਕਰ ਕੀਤਾ, ਸਿਰ ਝੁਕਾ ਝੁਕਾ ਕੇ ਗੁਰਦੁਆਰੇ ਜਾ ਕੇ ਸ਼ੁਕਰਾਨਾ ਕੀਤਾ, ਵਾਹਿਗੁਰੂ ਮੇਰੇ ਕੋਲ ਭੂਆ ਨਹੀਂ ਸੀ, ਮੈਥੋਂ ਭੈਣ ਨਹੀਂ ਸੀ, ਮੈਨੂੰ ਰੱਬ ਨੇ ਧੀ ਦਿੱਤੀ ਆ। ਦੋ ਕੁ ਸਾਲਾਂ ਬਾਅਦ ਫਿਰ ਬੱਚਾ ਹੋਇਆ, ਉਹ ਵੀ ਬੇਟੀ ਹੋਈ। ਕਹਿੰਦਾ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਮੈਂ ਬੋਲ ਕੇ ਦੱਸ ਨਹੀਂ ਸਕਦਾ ਕਿ ਮੇਰੇ ਦਿਲ 'ਚ ਕਿੰਨੀ ਖੁਸ਼ੀ ਆ। ਵਾਹਿਗੁਰੂ ਨੇ ਜਿੰਨਾ ਮੈਨੂੰ ਘਾਟ ਰੱਖੀ ਸੀ, ਪਿੱਛੇ ਰੱਖਿਆ ਸੀਗਾ, ਰੱਬ ਨੇ ਮੈਨੂੰ ਧੀਆਂ ਦੇ ਕੇ ਮੇਰੀਆਂ ਸਾਰੀਆਂ ਕਮੀਆਂ ਪੂਰੀਆਂ ਕਰ ਦਿੱਤੀਆਂ। ਕਈ ਲੋਕ ਲੇਡੀ ਨੂੰ ਆਪਣਾ ਲੱਕ ਮੰਨਦੇ ਆ ਕਿ ਸਾਡੀ ਧੀ ਸਾਡੇ ਵਾਸਤੇ ਲੱਕੀ ਆ, ਜਾਂ ਸਾਡੀ ਵਾਈਫ ਸਾਡੇ ਵਾਸਤੇ ਲੱਕੀ ਆ, ਸਾਡਾ ਮਾਂ ਮਾਂ ਸਾਡੀ ਮਾਂ ਸਾਡੇ ਵਾਸਤੇ ਲੱਕੀ ਆ। ਤੇ ਕੁਛ ਲੋਕ ਇੱਦਾਂ ਵੀ ਕਰਦੇ ਆ ਵੀ ਧੀ ਨੂੰ ਮਤਲਬ ਨਕਾਰਿਆ ਜਾਂਦਾ, ਪਿੱਛੇ ਰੱਖਿਆ ਜਾਂਦਾ। ਧੀਆਂ ਮਾੜੀਆਂ ਨਹੀਂ ਹੁੰਦੀਆਂ, ਧੀਆਂ ਰਹਿੰਦੀ ਦੁਨੀਆ ਤੱਕ ਮਾਪਿਆਂ ਦੀ ਸੁੱਖ ਮੰਗਦੀਆਂ। ਜਿਹਨੂੰ ਪਰਮਾਤਮਾ ਨੇ ਜਿਹੜੇ ਜੀਅ ਨੂੰ ਦੁਨੀਆ ਤੇ ਭੇਜਿਆ, ਉਹਦੇ ਵਾਸਤੇ ਚੋਗਾ ਪਹਿਲਾਂ ਹੀ ਖਿਲਰਿਆ ਹੋਇਆ ਆ, ਉਹਦਾ ਖਾਣਾ ਦਾਣਾ ਪਹਿਲਾਂ ਆਇਆ, ਫਿਰ ਇਨਸਾਨ ਆਇਆ। ਆਪਾਂ ਕਿਸੇ ਦੀ ਫਿਕਰ ਕਿਉਂ ਕਰਨੀ ਕਿ ਹਾਏ ਇਹਨੂੰ ਅਸੀਂ ਖਵਾਉਣਾ, ਹਾਏ ਇਹਦਾ ਅਸੀਂ ਆਹ ਕਰਾਂਗੇ, ਇਹਦਾ ਅਸੀਂ ਉਹ ਕਰਾਂਗੇ, ਕਿੱਦਾਂ ਕਰਾਂਗੇ। ਹੀਲੇ ਵਸੀਲੇ ਸਾਰੇ ਵਾਹਿਗੁਰੂ ਦੇ ਹੱਥ 'ਚ ਆ। ਆਪਾਂ ਨੂੰ ਆਉਣ ਵਾਲੇ ਵਕਤ ਬਾਰੇ ਪਤਾ ਨਹੀਂ ਹੁੰਦਾ, ਪਰ ਉਹ ਵਾਹਿਗੁਰੂ ਸਭ ਕੁਛ ਜਾਣਦਾ, ਇੱਥੋਂ ਤੱਕ ਕਿ ਆਪਣੇ ਦਿਲ ਦੇ ਅੰਦਰ ਚੱਲਦੀਆਂ ਹਲਚਲਾਂ ਦਾ ਵੀ ਉਹਨੂੰ ਪਤਾ ਕਿ ਕੀ ਚਾਹੁੰਦੇ ਆ। ਦੂਜਾ ਪਹਿਲੂ ਇਹ ਵੀ ਹੈਗਾ ਆ ਕਿ ਧੀਆਂ ਜੰਮਣ ਤੋਂ ਲੋਕ ਕਿਉਂ ਡਰਦੇ ਆ? ਕਿਉਂਕਿ ਮਾਹੌਲ ਬਹੁਤ ਮਾੜਾ ਚੱਲ ਰਿਹਾ, ਧੀਆਂ ਦੀ ਇੱਜ਼ਤ ਨਹੀਂ ਕਰਦਾ ਕੋਈ ਵੀ, ਛੋਟੇ ਛੋਟੇ ਬੱਚਿਆਂ ਦੇ ਨਾਲ ਗਲਤ ਕੰਮ ਹੁੰਦੇ।
ਰੇਪ ਹੁੰਦੇ ਆ। ਇਹ ਗੱਲਾਂ ਬਹੁਤ ਗਲਤ ਆ। ਕਿੱਥੇ ਬੱਚੇ ਨੂੰ ਭੋਰੇ 'ਚ ਪਾ ਕੇ ਕੋਈ ਰੱਖ ਲੂਗਾ? ਬੱਚਾ ਪੜ੍ਹਨ ਵੀ ਜਾਊਗਾ, ਖੇਡਣ ਵੀ ਜਾਊਗਾ, ਕਿਤੇ ਥੋੜ੍ਹਾ ਬਹੁਤ ਬਾਜ਼ਾਰ ਤੱਕ ਵੀ ਨਿਆਣੇ ਨੂੰ ਜਾਣਾ ਪੈਂਦਾ ਆ, ਪਿੰਡ 'ਚ ਕੋਈ ਦੁਕਾਨ ਆ, ਕੁਛ ਲੈਣ ਹੀ ਜਾਣਾ ਪੈਂਦਾ ਆ। ਦੂਜੀ ਗੱਲ, ਜਦੋਂ ਧੀਆਂ ਵਿਆਹੁਣੀਆਂ ਹੁੰਦੀਆਂ ਆ, ਲੋਕਾਂ ਦੇ ਮੂੰਹ ਬਹੁਤ ਅੱਡੇ ਹੋਏ ਦਾਜ ਨੂੰ। ਬੰਦਾ ਸੋਚਦਾ ਮੈਂ ਬੱਚੇ ਦੀ ਪੜ੍ਹਾਈ ਤੇ ਖਰਚਾ ਕਰਾਂ ਜਾਂ ਇਹਦੇ ਵਿਆਹ ਤੇ ਕਰਾਂ। ਤੇ ਵਿਆਹਾਂ ਤੇ ਵੀ ਲੋਕੀ ਖਾ ਕੇ ਫਿਰ ਕਹਿਣਗੇ ਉੱਥੇ ਕੁਛ ਨਹੀਂ ਸੀ। ਜੇ ਤੁਹਾਨੂੰ ਇਹ ਲੱਗ ਰਿਹਾ ਕਿ ਸਾਹਮਣੇ ਵਾਲੇ ਦੀ ਹੈਸੀਅਤ ਨਹੀਂ ਹੈਗੀ ਸਾਡੇ ਬਰਾਬਰ ਦੀ, ਤੁਸੀਂ ਆਪ ਖਰਚਾ ਕਰ ਲਓ। ਤੁਹਾਡੇ ਰਿਸ਼ਤੇਦਾਰਾਂ ਨੇ ਵੀ ਨਾਲ ਹੀ ਖਾਣਾ ਤੇ ਕੁੜੀ ਵਾਲਿਆਂ ਨੇ ਇਕੱਲਿਆਂ ਨੇ ਖਾਣਾ ਆ। ਮੇਰੀਆਂ ਗੱਲਾਂ ਕੌੜੀਆਂ ਜ਼ਰੂਰ ਆ, ਚੁਭਣੀਆਂ ਆ ਬਹੁਤਿਆਂ ਨੂੰ, ਪਰ ਜੋ ਸੱਚ ਆ ਉਹ ਸੱਚ ਆ। ਸੱਚ ਕੌੜਾ ਹੀ ਹੁੰਦਾ, ਇਹਦਾ ਘੁੱਟ ਭਰਨਾ ਬਹੁਤ ਔਖਾ, ਜ਼ਹਿਰ ਬਰਾਬਰ ਆ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪੇਜ ਨੂੰ ਫੋਲੋ ਕਰਿਓ, ਤੇ ਮਿਲਦੇ ਆ ਜਲਦੀ ਹੀ ਕਿਸੇ ਵੀਡੀਓ ਨਵੀਂ ਵੀਡੀਓ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।